ਹਾਂ, ਕੀ ਕਹਿੰਦਾ? ਹਾਂ। ਗੁਰਮਿੰਦਰ ਸਿੰਘ ਪੁੱਤਰ son of Gurpal Singh Singho, ਤੇ ਦੂਜਾ ਕਿਹੜਾ? ਇੱਕ ਗੁਰਵਿੰਦਰ, ਦੋ ਅਮਰੀਕ ਸਿੰਘ। ਉਹਦੇ ਨਾਲ ਕੀ ਇਹਨਾਂ ਦੇ? ਹੂੰ ਹਾਂ।
ਹਾਂ ਸਰ, ਇੱਕ ਕਤਲ ਦਾ ਮਾਮਲਾ ਆਇਆ ਹੈ, ਕੀ ਮਾਮਲਾ ਹੈਗਾ, ਕਿੱਥੋਂ ਲਾਸ਼ ਮਿਲੀ ਹੈ, ਕੀ ਕਾਰਨ?
ਅੱਜ ਦੁਬਾਰਾ ਕਰ।
ਹਾਂ, ਪੈੜਾ ਤੇ ਨਾ ਤੇਰੀ। ਇੱਧਰ ਇੱਧਰ।
ਕੋਈ ਨਾ, ਲੈ ਜਾਂਗੇ। ਹੈਗੇ ਆ।
ਹੈਗੇ ਹੈਗੇ ਆ।
ਦੋ ਤਿੰਨ ਜਣੇ।
ਸਾਈਡ ਤੇ ਮਾੜਾ ਜਿਹਾ ਨੰਬਰ ਲੈ ਲਈਏ ਇਹਦਾ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਮਨਦੀਪ ਸਿੰਘ ਹੈ ਜੀ।
ਇਹ ਕੀ ਮਾਮਲਾ ਸੀ, ਕੀ ਗੱਲ ਹੋਈ?
ਮਾਮਲਾ ਸਰ ਇਹ ਸੀਗਾ ਜੀ, ਮੇਰਾ ਭਾਈ ਬ- ਬਾਹਰ ਗਿਆ ਹੋਇਆ ਸੀ ਵਿਦੇਸ਼ ਜੀ। ਉਹ ਆਇਆ ਸੀ ਦੋ ਕੁ ਮਹੀਨੇ ਦੀ ਛੁੱਟੀ ਜੀ, ਤੇ ਛੁੱਟੀ ਆ ਕੇ ਨਾ ਜੀ ਉਹ ਮੰਨ ਕੇ ਚੱਲੋ ਇੱਕ ਮਹੀਨੇ ਹੀ ਰਹਿ ਗਿਆ ਸੀ ਉਹਨਾਂ ਦਾ ਜੀ। ਉਹਨਾਂ ਦਾ ਨਸ਼ੇੜੀਆਂ ਨੇ ਉਹਨਾਂ ਵੀ ਮੰਨ ਕੇ ਚੱਲੋ ਬਾਹਰ ਗਏ, ਨਸ਼ੇੜੀਆਂ ਨੇ ਸੱਦ ਕੇ ਉਹਨਾਂ ਨੂੰ ਪੈਂਸ ਪੈਸੇ ਦੇ ਲਾਲਚ 'ਚ, ਨਸ਼ੇ ਦੇ ਲਾਲਚ 'ਚ ਉਹਨਾਂ ਨੂੰ ਸੱਦ ਕੇ ਕਤਲ ਕੀਤਾ ਗਿਆ ਜੀ। ਕਤਲ ਕਰਕੇ ਜਦੋਂ ਇਹ ਸਾਨੂੰ ਪਤਾ ਜੀ ਸਾਡਾ ਗੁਰੂ ਸਾਹਿਬ ਦਾ ਰਾਹ ਜਾਂਦਾ ਜੀ ਖੇਤ ਨੂੰ, ਸੁਬਾਹ ਸਾਨੂੰ ਜਦੋਂ ਦ- ਦੱਸਿਆ ਮੇਰੇ ਭਾਈ ਦੀ ਵੀ ਮੌਤ ਹੋਈ ਪਈ ਹੈ ਜੀ। ਅਸੀਂ ਉੱਥੇ ਗਏ, ਜਾ ਕੇ ਜੋ ਦੇਖਿਆ ਉਹ ਡੈੱਡ ਸੀਗੀ ਬੋਡੀ ਜੀ। ਉਹਨਾਂ ਦੇ ਹੱਥ 'ਚ ਮੰਨ ਕੇ ਕੜਾ ਵੀ ਪਾਇਆ ਹੋਇਆ ਸੀਗਾ ਜੀ ਤੇ ਇੱਕ ਆਈਫੋਨ ਸੀਗਾ ਜੀ, ਉਹ ਸਾਰਾ ਲੈ ਗਏ ਜੀ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਕੀ ਨਾਂ ਸੀ ਤੇਰੇ ਤੇਰੇ ਭਰਾ ਦਾ?
ਰਣਦੀਪ ਸਿੰਘ ਹੈ ਜੀ ਮੇਰੇ ਭਾਈ ਦਾ ਨਾਂ।
ਉਮਰ ਕਿੰਨੀ ਕੁ ਸੀ?
ਉਮਰ ਬਾਈ ਸਾਲ ਸੀਗੀ ਜੀ।
ਉਹ ਨਸ਼ਾ ਵਗੈਰਾ ਤਾਂ ਨਹੀਂ ਸੀ ਕਰਦਾ?
ਨਹੀਂ, ਉਹ ਨਹੀਂ ਨਸ਼ਾ ਵਗੈਰਾ ਕਰਦਾ।
ਬਸ ਉਹਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਚੜਾ ਕੇ ਲੈ ਗਏ?
ਹਾਂ, ਚ ਉਹਨਾਂ ਚੜਾ ਲਾਲਚ ਦੇ ਕੇ ਚੜਾ ਕੇ ਲੈ ਗਏ, ਨਸ਼ੇ ਦੇ ਲਾਲਚ ਜੀ।
ਹਾਂ।
ਤੇ ਪੈਸੇ ਉਹਨਾਂ ਪੈਸੇ ਵੀ ਸੀਗੇ, ਕੈਸ਼ ਵੀ ਸੀਗਾ ਦੋ ਚਾਰ ਹਜ਼ਾਰ ਰੁਪਏ ਜੀ।
ਹਾਂ।
ਤੇ ਉਹ ਲੈ ਗਏ ਜੀ। ਤੇ ਮੰਨ ਕੇ ਚੱਲੋ ਕੜਾ ਵੀ ਸੀਗਾ ਚਾਂਦੀ ਦਾ, ਆਈਫੋਨ ਸੀਗਾ ਵੀਹ ਪੱਚੀ ਹਜ਼ਾਰ ਦਾ ਜੀ।
ਹੂੰ।
ਤੇ ਉਹ ਲੈ ਗਏ ਕੁੱਟ ਖੋਹ ਕਰਕੇ ਜੀ, ਬਹੁਤ ਗੰਭੀਰ ਹਾਲਤ ਨਾਲ ਮੰਨ ਕੇ ਚੱਲੋ ਮਾਰਿਆ ਗਿਆ ਜੀ। ਇਹ ਕਤਲ ਕੀਤਾ ਗਿਆ ਬਹੁਤ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਵੀ ਪੁਲਿਸ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਜਲਦੀ ਤੋਂ ਜਲਦੀ ਇਹਨਾਂ ਕਾਰਵਾਈ ਕਰੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਤੁਹਾਡਾ ਪਿੰਡ ਕਿਹੜਾ ਤੇ ਕਿੱਥੋਂ ਕਿੰਨਾ ਕੁ ਨਸ਼ਾ ਵਗੈਰਾ ਉੱਥੇ ਹੈ ਕਿ ਨਹੀਂ?
ਮੇਰਾ ਪਿੰਡ ਸੀੰਗੋ ਹੈ ਜੀ। ਨਸ਼ਾ ਪੂਰਾ ਗੜ੍ਹ ਬਣ ਚੁੱਕਿਆ ਜੀ ਸਾਡਾ ਪਿੰਡ ਜੀ। ਲੁੱਟਾਂ ਖੋਹਾਂ ਪੂਰੀਆਂ ਹੋਣ ਲੱਗ ਗਈਆਂ ਜੀ।
ਮੁੱਖ ਮੰਤਰੀ ਦਾ ਕਹਿਣਾ ਵੀ ਨਸ਼ੇ ਨੂੰ ਅਸੀਂ ਖਤਮ ਕਰਤਾ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੁੱਖ ਮੰਤਰੀ ਨੇ ਕੋਈ ਕਾਰਵਾਈ ਨਹੀਂ ਕਰੀ ਜੀ। ਸਾਨੂੰ ਪੂਰੀ ਆਸ ਸੀਗੀ ਜੀ ਵੀ ਮੁੱਖ ਮੰਤਰੀ ਸਾਹਿਬ ਕੁਛ ਕਰਨਗੇ, ਪਰ ਉਹਨਾਂ ਯੋਗਦਾਨ ਦਿੱਤਾ ਨਹੀਂ ਜੀ ਉਹਨਾਂ ਨੇ। ਨਸ਼
ਮੰਗ ਕਰਦੇ ਹੋ ਵੀ ਮਤਲਬ ਪੁਲਿਸ ਨੂੰ ਇਤਲਾਹ ਦੇ ਦਿੱਤੀ?
ਪੁਲਿਸ ਵਾਲਿਆਂ ਨੂੰ ਇਤਲਾਹ ਦੇਤੀ ਜੀ ਵੀ ਅੱਜ ਇਹ ਸਾਡੇ ਨਾਲ ਹੋਇਆ ਤਾਂ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋਊਗਾ, ਤੇ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਜੀ ਇਹ ਚੀਜ਼ ਦਾ।
ਤੁਹਾਨੂੰ ਸ਼ੱਕ ਹੈ ਕਿਸੇ ਬੰਦੇ ਤੇ?
ਸ਼ੱਕ ਵੀ ਮੰਨ ਕੇ ਚੱਲੋ ਹੈਗਾ ਜੀ।
ਹਾਂ, ਲਿਖਾ ਤੇ।
ਪ- ਹਾਂ, ਉਹ ਪਿੰਡ 'ਚ ਪਿੰਡ 'ਚ ਤਿੰਨ ਜਾਣੇ ਸ਼ੱਕ ਹੈਗਾ ਜੀ, ਲਿਖਾ ਤੇ, ਪਰ ਉਹ ਆਪ ਨਹੀਂ ਖਾਂਦੇ, ਖਵਾਉਂਦੇ ਆ ਤੇ ਵੇਚਦੇ ਆ।
ਕਿਹੜੇ ਕਿਹੜੇ?
ਅੱਜ ਮਿਤੀ ਸੱਤ ਦਸ ਦੋ ਹਜ਼ਾਰ ਪੱਚੀ ਨੂੰ ਸਵੇਰੇ ਅੱਠ ਸਾਢੇ ਅੱਠ ਵਜੇ ਇੱਕ ਫੋਨ ਰਾਹੀਂ ਐਸਐਚਓ ਥਾਣਾ ਤਲਵੰਡੀ ਵਿੱਚ ਸੂਚਨਾ ਮੌਸੂਲ ਹੋਈ ਸੀ, ਕੋਈ ਵਿਅਕਤੀ ਜਿਹੜਾ ਹੈਗਾ ਅਹ ਪਿੰਡ ਸੀੰਗੋ ਦੇ ਕੱਚੇ ਰਸਤੇ ਤੇ ਅਹ ਬੇਹੋਸ਼ ਹਾਲਤ ਦੇ ਵਿੱਚ ਜਾਂ ਡੈੱਡ ਹਾਲਤ ਦੇ ਵਿੱਚ ਪਿਆ ਹੈ ਤੇ ਤੁਰੰਤ ਪਹੁੰਚਣ ਲਈ ਜਿਹੜੀ ਹੈਗੀ ਹੈ ਉਹਨਾਂ ਨੇ ਬੇਨਤੀ ਕੀਤੀ ਸੀ। ਇਹਦੇ 'ਚ ਅਹ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਤੁਰੰਤ ਮੌਕੇ ਤੇ ਪਹੁੰਚਿਆ ਤੇ ਮੌਕੇ ਤੇ ਜਾ ਕੇ ਜਦੋਂ ਪੜਤਾਲ ਕੀਤੀ ਤਾਂ ਉੱਥੇ ਜਿਹੜਾ ਇੱਕ ਨੌਜਵਾਨ, ਜਿਹਦਾ ਨਾਮ ਬਾਅਦ ਦੇ ਵਿੱਚ ਰਣਦੀਪ ਸਿੰਘ ਸਨ of Avtar Singh ਵਾਸੀ ਸੀੰਗੋ ਜਿਹੜਾ ਹੈਗਾ ਇਹ ਪਤਾ ਲੱਗਿਆ, ਉਹ ਉੱਥੇ ਮ੍ਰਿਤਕ ਹਾਲਤ 'ਚ ਪਿਆ ਸੀਗਾ ਤੇ ਜਿਹਦੇ ਵਿੱਚ ਜਿਹੜੀ ਉਹਦੀ ਡੈੱਡ ਬੋਡੀ ਦਾ ਮੁਆਇਨਾ ਕਰਕੇ ਤੇ ਉਸ ਨੂੰ ਜਿਹੜਾ ਹੈਗਾ ਅਸੀਂ ਪੋਸਟਮਾਰਟਮ ਲਈ ਭੇਜਤਾ ਸੀਗਾ ਇੱਥੇ ਅਹ, ਸਿਵਲ ਹਸਪਤਾਲ ਤੇ ਤਲਵੰਡੀ ਸਾਬੋ। ਉਸ ਤੋਂ ਬਾਅਦ ਅਹ ਜਿਹੜਾ ਇਹਦੇ ਦਾਦੇ ਨੇ ਬਖਸ਼ੀ ਸਿੰਘ ਸਨ of Darbara Singh ਨੇ ਜਿਹੜਾ ਬਿਆਨ ਲਿਖਾਇਆ ਤੇ ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਪਾਸ ਕਿ ਇਹਦੇ ਤਿੰਨ ਦੋਸਤ ਗੁਰਵਿੰਦਰ ਸਿੰਘ son of Gurpal Singh, Amrik Singh son of Jaswant Singh ਤੇ ਸੋਹਣ ਸਿੰਘ ਪੁੱਤਰ ਅਮਰੀਕ ਅਮਰੀਕ ਸਿੰਘ, ਇਹ ਜਿਹੜੇ ਸਿੰਘੋ ਦੇ ਰਹਿਣ ਵਾਲੇ ਆ, ਵੀ ਇਹ ਇਹਨਾਂ ਦੇ ਨਾਲ ਜਿਹੜਾ ਰਲ ਕੇ ਨਸ਼ਾ ਪੱਤਾ ਕਰਦਾ ਸੀਗਾ। ਤੇ ਇਹ ਇੱਕ ਕੀਰਤ ਮੈਡੀਕਲ ਹਾਲ ਹੈ ਉੱਥੇ ਜਿਹੜਾ ਅਹ, ਜਿਹਦਾ ਮਾਲਕ ਸ਼ਿਵਰਾਜ ਸਿੰਘ ਸਨ of Sukhdev Singh ਹੈ, ਰੈਜ਼ੀਡੈਂਟ ਆਫ ਸਿੰਘੋ, ਇਹਦੀ ਬੱਸ ਅੱਡੇ ਸਿੰਘੋ ਤੇ ਦੁਕਾਨ ਹੈ। ਉੱਥੋਂ ਇਹ ਨਸ਼ਾ ਲੈ ਕੇ ਜਿਹੜਾ ਹੈਗਾ ਉਹ ਕਰਦੇ ਸੀਗੇ, ਆਪਸ ਦੇ ਵਿੱਚ ਰਲ ਮਿਲ ਕੇ ਨਸ਼ਾ ਕਰਦੇ ਸੀ। ਤੇ ਅੱਜ ਇਹਦੇ ਦੋਸਤਾਂ ਨੇ ਵੱਧ ਨਸ਼ਾ ਇਹਨੂੰ ਦੀ ਮਾਤਰਾ ਜਿਹੜੀ ਦੇ ਕੇ ਜਿਹੜਾ ਇਹਦਾ ਮਤਲਬ ਜਿਹੜਾ ਹੈਗਾ ਇਹਨੂੰ ਅਹ, ਇਹਦੀ ਜਿਹਦੇ ਕਰਕੇ ਮੌਤ ਹੋ ਗਈ। ਤੇ ਜਿਹਦੇ ਤੇ ਅਸੀਂ ਕਾਰਵਾਈ ਕਰਦੇ ਹੋਏ ਇੱਕ ਮੁਕੱਦਮਾ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਇਹ ਦੋ ਸੌ ਬਿਆਲੀ ਅੰਡਰ ਸੈਕਸ਼ਨ ਇੱਕ ਸੌ ਪੰਜ ਤਿੰਨ ਦੀ ਪੰਜ B N S P S Talwandi Sabo ਜਿਹੜੀ ਦਰਜ ਰਜਿਸਟਰ ਕੀਤੀ ਹੈ। ਤੇ ਇਹਦੇ ਵਿੱਚੋਂ ਜਿਹੜਾ ਹੈਗਾ ਅਸੀਂ ਦੋਸ਼ੀਆਂ ਤੇ ਰੇਡਾਂ ਕਰ ਰਹੇ ਹਾਂ ਤੇ ਛੇਤੀ ਇਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਤਲ ਤਾਂ ਨਹੀਂ ਹੋਈ? ਕਤਲ ਕਰਕੇ ਸੁੱਟਿਆ ਜਾਂ ਕਿਵੇਂ?
ਨਹੀਂ, ਇਹਦੇ 'ਚ ਹਾਲ ਦੀ ਘੜੀ ਮੁੱਢਲੀ ਤਫਤੀਸ਼ 'ਚ ਕਤਲ ਸੰਬੰਧੀ ਦੇਖੋ ਕੋਈ ਗੱਲ ਨਹੀਂ ਆਈ ਹੈਗੀ। ਇਹਦੇ ਵਿੱਚ ਜਿਹੜਾ ਇਹਦੇ ਜਿਹੜੇ ਦੋਸਤਾਂ ਨੇ, ਜੋ ਇਹਦੇ ਦਾਦੇ ਨੇ ਬਿਆਨਾਂ ਲਿਖਾਇਆ, ਨਸ਼ਾ ਪੱਤਾ ਕਰਦੇ ਸੀਗੇ ਇਹ ਤੇ ਇਹਨੂੰ ਵੱਧ ਡੋ- ਜਿਹੜੀ ਡੋਜ਼ ਦੇ ਮਾਤਰਾ ਜਿਹੜੀ ਆ ਉਹਦਾ ਸੇਵਨ ਕਰਾ ਕੇ ਜਿਹੜੀ ਆ ਉਹਦੇ ਨਾਲ ਇਹਦੀ ਮੌਤ ਹੋ ਗਈ।
ਵਿਦੇਸ਼ ਚੋਂ ਹੈ?
ਹਾਂ, ਇਹ ਅਹ, ਦੋ ਕੁ ਮਹੀਨੇ ਪਹਿਲਾਂ ਇਟਲੀ ਗਿਆ ਹੋਇਆ ਸੀਗਾ ਪਹਿਲਾਂ, ਅਹ, ਦੋ ਕੁ ਸਾਲ ਉੱਥੇ ਰਿਹਾ ਤੇ ਉਸ ਤੋਂ ਬਾਅਦ ਦੋ ਮਹੀਨੇ ਪਹਿਲਾਂ ਆਇਆ ਸੀ ਇਟਲੀ ਤੋਂ।